ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਹਮੇਸ਼ਾ ਵਧੀਆ ਕਰਨੀ ਚਾਹੀਦੀ ਹੈ। ਸੰਗਤ ਦਾ ਸਾਡੇ ਜੀਵਨ ਤੇ ਬਹੁਤ ਪ੍ਰਭਾਵ ਪੈਂਦਾ ਹੈ। ਚੰਗੀ ਸੰਗਤ ਦਾ ਚੰਗਾ ਅਤੇ ਮਾੜੀ ਸੰਗਤ ਦਾ ਮਾੜਾ। ਮਾੜੀ ਸੰਗਤ ਦੀ ਇੱਕ ਉਦਾਹਰਨ ਗੁਰੂ ਸਾਹਿਬ ਜੀ ਗੁਰਬਾਣੀ ਵਿੱਚ ਦਿੰਦੇ ਹਨ। ਕਬੀਰ ਮਾਰੀ ਮਰੀ ਕੋ ਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੈ ਉਹ ਚੀਰੀਐ ਸਾਕਤ ਸੰਗ ਨਾ ਹੇਰ। ਵੀ ਕੇਲਾ ਤੇ ਬੇਰੀ ਜੇ ਇਕੱਠੇ ਬੀਜੇ ਹੋਣ ਨਾ, ਤੇ ਜਦੋਂ ਹਨੇਰੀ ਆਉਂਦੀ ਹੈ, ਕੇਲੇ ਦੇ ਪੱਤੇ ਲੀਰੋ ਲੀਰ ਹੋ ਜਾਂਦੇ ਆ। ਇੱਦਾਂ ਹੀ ਸਾਡੇ ਤੇ ਮਾੜੀ ਸੰਗਤ ਦਾ ਮਾੜਾ ਪ੍ਰਭਾਵ ਪੈਂਦਾ ਹੈ। ਤੇ ਚੰਗੀ ਸੰਗਤ ਦਾ ਪ੍ਰਭਾਵ ਪੈਂ ਕਿੱਦਾਂ ਪੈਂਦਾ ਹੈ? ਇੱਕ ਕਬੀਰ ਸਾਹਿਬ ਦਾ ਇੱਕ ਦੋਹਾ ਹੈ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ, ਬਾਹਰੋਂ ਹੈ, ਕਿਉਂਕਿ ਉਹਨਾਂ ਨੇ ਬਹੁਤ ਸਾਰੀ ਬਾਣੀ ਰਚੀ ਸੀ। ਤੇ ਉਹ ਆਪਾਂ ਬਚਪਨ 'ਚ ਕਿਤਾਬਾਂ 'ਚ ਪੜ੍ਹਦੇ ਸੀ ਵੀ ਚੰਗੀ ਸੰਗਤ ਦਾ ਪ੍ਰਭਾਵ ਕਿੱਦਾਂ ਪੈਂਦਾ ਹੈ। ਕਬੀਰ ਸੰਗਤ ਸਾਧ ਕੀ ਜਿਉ ਗੰਧੀ ਕੀ ਬਾਸ, ਜੇ ਕਿਛ ਗੰਧੀ ਦੇ ਨਹੀਂ ਤੋ ਵੀ ਬਾਸ ਸੁਬਾਸ। ਜਿੱਦਾਂ ਕਹਿੰਦੇ ਆ ਵੀ ਚੰਗੀ ਸੰਗਤ ਜਿਹੜੀ ਆ, ਜਿੱਦਾਂ ਆਪਾਂ ਸੈਂਟ ਵੇਚਣ ਵਾਲੀ ਦੁਕਾਨ ਤੇ ਜਾਈਏ ਨਾ, ਤੇ ਚਾਹੇ ਅਸੀਂ ਖਰੀਦੀਏ ਚਾਹੇ ਨਾ ਖਰੀਦੀਏ, ਸਾਨੂੰ ਸਮੈਲ ਆਉਂਦੀ ਰਹਿੰਦੀ ਦੁਕਾਨ ਦੇ ਵਿੱਚੋਂ। ਤੇ ਸਾਨੂੰ ਉਹ ਚੈੱਕ ਕਰਾਉਂਦੇ ਸਾਡੇ ਹੱਥ ਤੇ ਲਾ ਲਾ ਕੇ, ਆਹ ਸੈਂਟ ਦੇਖੋ, ਆਹ ਸੈਂਟ ਦੇਖੋ, ਪਰ ਅਸੀਂ ਉਹਦੇ ਪੈਸੇ ਨਹੀਂ ਦਿੱਤੇ ਹੁੰਦੇ ਅਜੇ, ਤਾਂ ਵੀ ਸਾਨੂੰ ਸਮੈਲ ਆ ਜਾਂਦੀ ਆ। ਕਨੌਜ ਨਾਂ ਦੇ ਸ਼ਹਿਰ ਦੇ ਵਿੱਚ ਇਤਰ ਬਣਦਾ ਬਹੁਤ ਜ਼ਿਆਦਾ, ਉੱਥੇ ਇਤਰ ਦਾ ਕੰਮ ਆ। ਜਦੋਂ ਅਸੀਂ ਸੁੱਤੇ ਵੀ ਹੋਣਾ ਨਾ, ਜਦੋਂ ਗੱਡੀ ਲੰਘਣੀ ਹੈ ਕਨੌਜ ਦੇ ਵਿੱਚ ਦੀ, ਸਾਨੂੰ ਸੁੱਤਿਆਂ ਨੂੰ ਪਤਾ ਲੱਗ ਜਾਂਦਾ ਸੀ ਵੀ ਗੱਡੀ ਕਨੌਜ ਦੇ ਵਿੱਚ ਦੀ ਲੰਘਦੀ ਆ। ਉੱਥੇ ਦਾ ਸਾਰਾ ਵਾਤਾਵਰਨ ਹੀ ਮਹਿਕਿਆ ਹੁੰਦਾ ਸੀ। ਇਸ ਕਰਕੇ ਸੰਗਤ ਹਮੇਸ਼ਾ ਚੰਗੀ ਕਰੋ, ਸਾਧ ਸੰਗਤ ਕਰੋ, ਤਾਂ ਜੋ ਸਾਡਾ ਜੀਵਨ ਨਸ਼ਿਆਂ, ਵਿਸ਼ਿਆਂ, ਵਿਕਾਰਾਂ ਤੋਂ ਬਚਿਆ ਰਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।